ਸ਼੍ਰੀ ਰਾਧੇ ਕ੍ਰਿਸ਼ਨ। ਸਫ਼ਰ ਦੀ ਸ਼ੁਰੂਆਤ ਇੱਥੋਂ ਕਰਦੇ ਹਾਂ। ਇੱਥੋਂ ਕਰ ਲੈਂਦੇ ਆਪਾਂ ਮਿਨੀਮਾਈਜ਼। ਚਲੋ, ਤੇਲ ਵੀ ਪਾਉਣਾ, ਤੇਲ ਪਵਾ ਕੇ ਫਿਰ ਸਟਾਰਟ। ਅੱਜ ਦਾ ਮੌਸਮ ਬਹੁਤ ਜ਼ਬਰਦਸਤ ਹੈ, ਹਵਾ ਬਹੁਤ ਵਧੀਆ ਵਗ ਰਹੀ ਹੈ ਤੇ ਸਫ਼ਰ ਦਾ ਵੀ ਮਜ਼ਾ ਆਊਗਾ। ਚਲੋ ਜੀ, ਸਟਾਰਟ ਹੈ ਆਪਣੀ ਗੱਡੀ ਵੀ ਤੇ ਆਪਣੀਆਂ ਸਵਾਰੀਆਂ ਵੀ ਰੈਡੀ ਹੈ। ਚਲੋ ਜੀ, ਸਟਾਰਟ ਕਰਦੇ ਹਾਂ।
ਲਓ ਜੀ, ਸਫ਼ਰ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਮੌਸਮ ਬਹੁਤ ਵਧੀਆ, ਠੰਡੀ ਹਵਾ ਚੱਲ ਰਹੀ ਹੈ ਤੇ ਆਹ ਸਾਡੀ ਗੁੜੀਆ ਚਲਾ ਰਹੀ ਹੈ, ਬਾਈਕ ਚਲਾ ਰਹੀ ਹੈ। ਆਹ ਦੇਖੋ ਬੈਕ ਕੈਮਰਾ, ਆਹ ਦੇਖੋ, ਆਹ ਦੇਖੋ। ਓਕੇ ਜੀ। ਲਓ ਜੀ, ਸ਼ੁਰੂਆਤ ਬਹੁਤ ਵਧੀਆ ਹੋ ਰਹੀ ਮੌਸਮ ਬਹੁਤ ਹੀ ਜ਼ਬਰਦਸਤ ਹੈ, ਬਹੁਤ ਬਣ ਰਹੀ ਹੈ ਤੇ ਅਸੀਂ ਜਾ ਰਹੇ ਹਾਂ। ਆਹ ਦੇਖੋ ਵੀ ਗੱਡੀ ਜਾ ਰਹੀ ਹੈ ਪਠਾਨਕੋਟ ਵਾਲੀ ਸਾਈਡ। ਸਾਡੀ ਬੇਟੀ ਬਾਈਕ ਚਲਾ ਰਹੀ ਹੈ, ਕਿੰਨੀ ਸਪੀਡ ਤੇ ਚਲਾ ਰਹੀ ਹੈ, ਪੰਜਵੀਂ ਸ਼ਾਇਦ ਸਪੀਡ ਤੇ। ਚਲੋ, ਮੈਂ ਇਧਰੋਂ ਵੀਡੀਓ ਬਣਾ ਰਿਹਾ। ਲਓ ਜੀ, ਤੇ ਆ ਗਿਆ ਜੀ ਦਸੂਹਾ। ਲਓ ਜੀ, ਹੀਰੋ ਏਜੰਸੀ। ਹੁਣ ਅੱਗੇ ਦੇਖਦੇ ਹਾਂ ਹੋਂਡਾ ਏਜੰਸੀ ਜਾ ਕੇ। ਤੇ ਲਓ ਜੀ, ਆਹ ਵੀ ਹੈਗਾ ਇੱਥੇ, ਪਤਾ ਲੱਗ ਗਿਆ ਨਾ ਕੀ ਆ। ਚਲੋ, ਉਹ ਚੀਜ਼ਾਂ ਨਹੀਂ ਹੁਣ ਦੇਖਣੀਆਂ ਹੈਗੀਆਂ, ਸਵੇਰ ਦਾ ਟਾਈਮ ਆ, ਬਾਕੀ ਸ਼ਾਮ ਨੂੰ ਦੇਖਦੇ ਹਾਂ ਹੋਰ ਗੱਲਬਾਤ। ਚਲੋ, ਅੱਗੇ ਦਾ ਸਫ਼ਰ ਦਿਖਾਉਂਦੇ ਆ ਤੁਹਾਨੂੰ। ਚਲੋ ਜੀ, ਲਓ ਜੀ, ਹੁਣ ਅਸੀਂ ਪੁੱਜੇ ਹਾਂ ਉੱਚੀ ਬੱਸੀ। ਉੱਚੀ ਬੱਸੀ ਪੁੱਜ ਗਏ ਹਾਂ। ਤੇ ਹੈਂ ਉੱਚੀ ਬੱਸੀ ਪੁੱਜੇ, ਉੱਚੀ ਬੱਸੀ। ਰਣਜੀਤ ਸਾਗਰ ਡੈਮ ਹੈਗਾ ਜੀ ਆਪਣੇ ਸੋਲਾਂ ਕਿਲੋਮੀਟਰ, ਤੇ ਇੱਥੋਂ ਆਪਣੇ ਮੁੜਨਾ ਹੈਗਾ ਰਾਈਟ, ਤੇ ਜਾ ਰਹੇ ਹਾਂ। ਅੱਗੇ ਨਾਕਾ ਵੀ ਲੱਗਾ ਤੇ ਹੈਲਮਟ ਪਾਇਆ ਨਹੀਂ ਹੈਗਾ, ਤੇ ਸਟਾਪ ਕਰਦੇ ਹਾਂ। ਨਾਕਾ ਲੱਗਾ ਪਿਆ ਸੀ ਪਿੱਛੇ, ਹੈਲਮਟ ਪਾਇਆ ਨਹੀਂ। ਹੈਲਮਟ ਉਹਦਾ ਹੈਗਾ ਪਿੱਛੇ ਟੰਗਿਆ ਪਿਆ ਆ। ਤੇ ਚਲੋ, ਰਸਤੇ 'ਚ ਬਣੇ ਰਹੋ। ਡੈਮ ਦਾ ਰਸਤਾ ਜਿਹੜਾ ਸੀਗਾ ਉਹ ਥੋੜ੍ਹਾ ਕੁ ਦੂਰ ਆ, ਮਤਲਬ ਕਿ ਬਾਰਾਂ ਕਿਲੋਮੀਟਰ ਦਾ ਰਸਤਾ।
ਬੋਲ ਸੱਚੇ ਦਰਬਾਰ ਕੀ ਜੈ। ਓਹ ਓਹ, ਪਸੀਨਾ ਆ ਗਿਆ। ਓਹ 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 ਓਹ, ਸਾਹ ਚੜ੍ਹ ਭੱਜੀ ਜਾਂਦੇ। ਓਹ ਓਹ, ਅਰੇ ਵਾਹ, ਆਹ ਦੇਖੋ, ਆਹ ਇੱਥੋਂ ਦੀ ਆਏ ਆ ਰਸਤਾ, ਆਹ ਰਸਤੇ ਦੀ ਆਏ ਆ।
ਓਏ ਚੜ੍ਹ ਜਾ ਸ਼ੇਰਾ, ਓਏ ਚੜ੍ਹ ਜਾ। ਉਹ ਬਸ ਹੋ ਗਈ ਯਾਰ। ਆਹ ਕਾਲੀ ਮਾਤਾ ਦਾ ਮੰਦਿਰ ਹੈ ਅੰਦਰ। ਵਿਚਾਰੀ ਤਿਤਲੀ ਫਸੀ ਪਈ ਹੈ ਇੱਥੇ, ਇਹਨੂੰ ਯਾਦ ਕਰਦੀ ਹੈ। ਉਹ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਬਈ ਆ ਜਾ। ਉਹ ਇਹਨੂੰ ਤਾਂ ਫੜ ਲਿਆ। ਚਲੋ ਬਈ ਉੱਡ ਜਾ। ਚਲੋ ਬਈ, ਚੱਲ ਬਈ ਉੱਡ ਗਈ। ਵਿਚਾਰੀ ਅੰਦਰ ਸੀਗੀ, ਲੱਭਣ ਨਹੀਂ ਦਿਆ ਸੀ ਉਹਨੂੰ ਰਸਤਾ ਨਿਕਲਣ ਨੂੰ। ਜੈ ਮਾਂ ਕਾਲੀ ਮਾਤਾ, ਜੈ ਹੋ, ਦਰਸ਼ਨ ਕਰੋ ਜੀ।
ਜੈ ਮਾਤਾ ਦੀ ਸੋਹਣੀ ਆ।
ਜੈ ਮਾਤਾ ਦੀ।
ਜੈ ਮਾਤਾ।
ਲੋ ਜੀ, ਪੱਖਾ ਵੀ ਚਲਾਤਾ ਸਾਡੇ ਉਹ ਲੱਗਿਆ ਪਿਆ। ਉਹ ਦੇਖੋ ਪਸੀਨਾ, ਉਹ ਹਵਾ ਉੱਦਾਂ ਹੀ ਬਹੁਤ ਪਸੀਨਾ ਆਉਂਦਾ। ਹਾਂ, ਹੁਣ ਹੋਣ ਲੱਗੀ ਵਾਪਸੀ, ਹੁਣ ਤਰਾਈ ਆ। ਧਿਆਨ ਨਾਲ, ਧਿਆਨ ਨਾਲ।
ਲੱਗ ਗਈ ਆਪਾਂ।
ਆਈ ਉਹ ਪੰਡਤ ਕੋਲ ਪੁੱਛਿਆ ਵੀ ਆਹ ਰਸਤਾ ਕਿੱਦਾਂ ਮਤਲਬ ਕਿ ਸਹੀ ਹੈ। ਉਹ ਕਹਿੰਦੇ ਇੱਧਰ ਦੀ ਉੱਦਾਂ ਜਾਂ ਤੁਰ ਕੇ ਜਿਹੜੇ ਆਉਂਦੇ ਆ ਉਹਨਾਂ ਨਾਲ ਸਹੀ ਹੈ। ਵੈਸੇ ਬਾਈਕ ਨਾਲ, ਬਾਈਕ ਦਾ ਬਾਈਕ ਵਗੈਰਾ ਜਿਹੜੇ ਲੈ ਕੇ ਆਉਂਦੇ ਉਹ ਉੱਪਰ ਦੀ ਲੈ ਕੇ ਆਉਂਦੇ ਆ। ਉੱਪਰ ਦਾ ਸਾਨੂੰ ਰਸਤਾ ਪਤਾ ਨਹੀਂ ਸੀਗਾ। ਬਾਈਕ ਅਸੀਂ ਇੱਦਾਂ ਹੀ ਲਗਾਤੀ ਬਾਹਰ। ਟੈਨਸ਼ਨ ਹੋ ਗਈ, ਮੈਂ ਕਿਹਾ ਬਾਈਕ ਤਾਂ ਨਹੀਂ ਕਿਤੇ ਕੋਈ ਚਾ ਰਾਹ ਸਾਹ 'ਚ ਸਾਹ ਆਇਆ। ਬਾਈਕ ਆਪਣੀ ਲੱਗੀ ਪਈ ਹੈ ਉੱਥੇ ਹੀ, ਮਤਲਬ ਕਿ ਅਸੀਂ ਰੋਡ ਦੇ ਉੱਤੇ ਹੀ ਖੜ੍ਹੀ ਕਰ ਗਏ ਜੀ। ਚਲੋ ਜੀ, ਹੁਣ ਵਾਪਸੀ ਤੇ ਆਪਾਂ ਚੱਲੇ ਹੁਣ ਡੈਮ ਵਾਲੀ ਸਾਈਡ, ਤੁਹਾਨੂੰ ਡੈਮ ਵਾਲੀ ਜਗ੍ਹਾ ਦਿਖਾਉਂਦੇ ਹਾਂ। ਤੇ ਚਲੋ ਅੱਗੇ ਦਾ ਰਸਤਾ ਤੁਹਾਨੂੰ ਦਿਖਾਉਂਦੇ ਹਾਂ। ਹੁਣ ਨਿਕਲਣ ਲੱਗੇ ਹਾਂ ਅਸੀਂ, ਸਫ਼ਰ ਜਾਰੀ ਕਰਦੇ ਹੋਏ। ਆ ਜਾ, ਆ ਜਾ ਭਰਾਵਾ, ਆ ਜਾ, ਉੱਪਰ ਨਾ ਚਾੜ੍ਹ ਦੇ। ਹੋ ਜਾ, ਹੋ ਜਾ, ਖੜੀ ਹੋ ਜਾ। ਓ ਹੋ ਹੋ, ਠੰਡੀ ਹਵਾ ਲੱਗੀ।
ਇਹ ਨਹੀਂ ਪੀਏ।
ਹੂੰ। ਮੁਕੇਸ਼ਵਰ ਧਾਮ ਇੱਕ ਕਿਲੋਮੀਟਰ, ਰਣਜੀਤ ਸਾਗਰ ਡੈਮ ਛੇ ਕਿਲੋਮੀਟਰ। ਡੈਮ ਦਾ ਰਸਤਾ ਜਿਹੜਾ ਉਹ ਛੇ ਕਿਲੋਮੀਟਰ ਦਾ ਸਰ। ਬਸ ਮੰਜ਼ਿਲ ਤੇ ਪਹੁੰਚਣ ਵਾਲਾ ਹੀ ਹੈ। ਤੋ ਕੇਰੂ ਪਹਾੜ, ਰੌਕ ਸਾਈਡ ਸਲਾਈਡਿੰਗ ਜ਼ੋਨ। ਅਰੇ ਵਾਹ, ਇਹ ਕਹਿੰਦੇ ਇੱਥੇ ਪਹਾੜ ਜਿਹੜੇ ਆ ਖਤਰੇ ਵਾਲੇ, ਖਤਰੇ ਵਾਲੇ ਪਹਾੜ ਆ ਇਹ, ਇੱਥੇ ਪੱਥਰ ਡਿੱਗਦੇ ਹੀ ਰਹਿੰਦੇ ਆ। ਆਹ ਦੇਖੋ ਕਿੰਨੇ ਪੱਥਰ ਆ।
ਪੱਥਰ ਡਿੱਗੇ ਆ।
ਅਰੇ ਵਾਹ,
ਪਾਣੀ ਆਦਾ ਪਿਆ ਆ।
ਲੈ ਮੇਰੇ ਵੱਲ ਫੜਾ।
ਉਹ
ਅਰੇ ਵਾਹ, ਇਹ ਇਹ ਜਿਹੜਾ ਪਾਣੀ ਆ ਰਿਹਾ ਰਾਵੀ ਦਰਿਆ ਆ, ਇਹ ਮੁਕੇਸ਼ਵਰ ਧਾਮ ਵਾਲਾ ਤਾਂ ਉਹੀ ਮੁਕੇਸ਼ਵਰ ਧਾਮ ਤੋਂ ਹੋ ਕੇ ਜਾਂਦਾ ਹੈ ਪਾਣੀ। ਆਹ ਦੇਖੋ ਜੀ ਇੱਧਰ ਦੇ।
ਉਹ ਹੈ ਮੈਨੂੰ ਲੱਗਦਾ ਡੈਮ ਸਾਹਮਣੇ।
ਕਿਹੜਾ?
ਸਾਹਮਣੇ ਡੈਮ ਹੈ।
ਹਾਂ, ਉਹੀ ਲੱਗਦਾ, ਉਹੀ ਹੋਣਾ ਡੈਮ, ਡੈਮ ਵਾਲਾ।
ਥੱਲੇ ਦੀ ਜਾਣਾ ਪੈਣਾ ਸਾਨੂੰ।
ਹਾਂ,
ਇੱਥੇ ਆ।
ਹੁਣ ਡੈਮ ਦਾ ਜਿਹੜਾ ਰਸਤਾ ਆ ਉਹ ਛੇ ਕਿਲੋਮੀਟਰ ਆ ਮੇਰੇ ਖਿਆਲ 'ਚ। ਉਹ ਲੱਗਦਾ ਸਾਹਮਣੇ ਆ ਤੁਹਾਨੂੰ, ਆਹ ਇੱਥੇ ਦੀਦਾ ਹੋਣਾ। ਆਹ ਇੰਨਾ ਹੀ ਜ਼ੂਮ ਹੋਣਾ, ਇਸ ਤੋਂ ਜ਼ਿਆਦਾ ਜ਼ੂਮ ਨਹੀਂ ਹੋਣਾ। ਆਹ ਦੇਖੋ ਸੜਕ 'ਤੇ ਪੱਥਰ ਪੱਥਰ ਕਿੱਦਾਂ ਡਿੱਗੇ ਸਾਈਡਾਂ 'ਤੇ। ਵੈਸੇ ਇਹਨਾਂ ਨੇ ਕਿਹਾ ਇੱਥੇ ਮਤਲਬ ਕਿ ਖਤਰੇ ਵਾਲਾ ਕੰਮ ਆ, ਇੱਥੇ ਰੁਕਣਾ ਮਨਾ ਆ, ਪੱਥਰ ਟੁੱਟਦੇ ਪਏ ਆ। ਚਲੋ, ਤੇਜ਼ ਰਫ਼ਤਾਰ ਗੱਡੀ ਨਾ ਚਲਾਓ। ਚਲੋ ਜੀ, ਸਹੀ ਹੈ। ਅਸੀਂ ਹੌਲੀ, ਵੈਸੇ ਵੀ ਵੈਸੇ ਅਸੀਂ ਹੌਲੀ ਹੌਲੀ ਆਏ ਹਾਂ। ਮੈਂ ਚਲਾਉਂਦਾ ਮੈਂ ਤੇਜ਼ ਹਾਂ, ਪਰ ਐਤਕੀ ਹੌਲੀ ਚਲਾਇਆ, ਕਿਉਂਕਿ ਫੈਮਿਲੀ ਤੋਂ ਵੱਧ ਕੇ ਕੁਛ ਨਹੀਂ ਹੈਗਾ। ਚਲੋ, ਤੁਹਾਨੂੰ ਅੱਗੇ ਦਾ ਸਫ਼ਰ ਦਿਖਾਉਂਦੇ ਹਾਂ। ਲਓ ਜੀ, ਡੈਮ ਦੇ ਥੋੜ੍ਹੇ ਲਾਗੇ ਆ ਗਏ ਹਾਂ ਅਤੇ ਬਸ ਪਹੁੰਚਣ ਵਾਲੇ ਹੀ ਹਾਂ। ਤੁਹਾਨੂੰ ਥੋੜ੍ਹਾ ਕੁ ਵਿਊ ਦਿਖਾਉਂਦੇ ਹਾਂ ਇੱਧਰਲਾ।
ਤੇ ਵਾਦਾ ਵਾਦਾ ਖਾਲੀ ਖਾਲੀ ਰੱਖਿਆ ਪਿਆ ਈ।
ਬਾਰਿਸ਼ ਪੈ ਕੇ ਹਟੀ ਹੈ ਤੇ
ਪਾਣੀ ਦੇਖੋ ਕਿੰਨਾ ਸਾਫ਼ ਹੈ ਹਨਾ।
ਇਹ ਭਈਆ ਗਲੇਸ਼ੀਅਰ ਦਾ ਪਾਣੀ ਹੈ। ਪਹਿਲਾਂ ਅਸੀਂ ਉਹ ਉੱਥੇ ਸੀਗੇ, ਉਹ ਪਿਛਲੀ ਪਹਾੜੀ 'ਤੇ, ਇੱਥੇ ਇੱਥੇ ਸੀਗੇ। ਹੁਣ ਅਸੀਂ ਇੱਧਰਲੇ ਨਾਲ ਜਾਣਾ, ਇੱਧਰਲੇ ਪਾਸੇ ਆਹ ਰਸਤਾ। ਡੈਮ ਇੱਥੋਂ ਹੈਗਾ ਆ।
ਪੰਜ ਕਿਲੋਮੀਟਰ, ਪੰਜ ਕਿਲੋਮੀਟਰ ਡੈਮ ਆ। ਡੈਮ ਦਾ ਰਸਤਾ ਦਿਖਾਉਂਦੇ।
हेलो भाई।
ਬਾਰਿਸ਼ ਹੋਣ ਲੱਗ ਪਈ ਥੋੜ੍ਹੀ ਜਿਹੀ।
थोड़ी भाई ठंडे पानी पड़ा है।
ਰਣਜੀਤ ਸਾਗਰ ਡੈਮ ਤੋਂ
सभी शूज पीना।
ਪੰਜਾਬੀ ਡੈਮ ਜਿਸ ਵੇਲੇ ਧੁੱਪ ਲੱਗੀ ਹੈ। ਚਲੋ, ਆਹ ਇੱਕ ਡੈਮ ਦਾ ਆ, ਤੁਹਾਨੂੰ ਇੱਕ ਬੈਕਗਰਾਉਂਡ ਦਿਖਾਉਂਦੇ ਆ।
पीना।
ਬ੍ਰੈਡ ਖਾਣਾ। ਭੁਜੀਆ। ਹੁਣ ਬ੍ਰੈਡ ਕਰਾ ਲਏ ਆ।
ਅਲਾਊਡ ਸੀਗੀ ਤੇ ਫੋਨ ਦੀ ਐਂਟਰੀ ਨਹੀਂ ਹੈਗੀ।
ਜਦੋਂ ਵੀ ਤੁਸੀਂ ਆਓ, ਆਪਣਾ ਆਧਾਰ ਕਾਰਡ ਲੈ ਕੇ ਆਓ, ਸਿਰਫ ਆਧਾਰ ਕਾਰਡ ਹੀ।
ਜਦੋਂ ਵੀ ਤੁਸੀਂ ਆਪਣਾ ਆਧਾਰ ਕਾਰਡ ਲੈ ਕੇ ਆਓ ਤੇ ਬਾਕੀ ਹੁਣ ਡੈਮ ਤਾਂ ਦੇਖ ਆਏ ਆ, ਬਾਰਿਸ਼ ਬਹੁਤ ਲੱਗੀ, ਉਸ ਕੱਪੜੇ ਵਗੈਰਾ।
ਫੋਨ ਅੰਦਰ ਅਲਾਉਡ ਹੈ ਨਹੀਂਗਾ।
ਹਾਂਜੀ, ਫੋਨ ਨਹੀਂ ਅਲਾਊਡ ਹੈਗਾ। ਤੇ ਹੁਣ ਅਸੀਂ ਵਾਪਸੀ ਚੱਲੇ ਆ ਤੇ ਹੁਣ ਤੁਹਾਨੂੰ ਵਿਊ ਦਿਖਾਉਂਦੇ ਬਹੁਤ ਵਧੀਆ ਅੱਗੇ ਰਸਤਾ।
ਬਾਰਿਸ਼ ਪੈ ਗਈ, ਅਸੀਂ ਤਾਂ ਗਿੱਲੇ ਹੋ ਗਏ ਪੂਰੀ ਤਰ੍ਹਾਂ।
ਗਿੱਲੇ ਹੋ ਗਏ ਆ ਹੁਣ, ਗਿੱਲੇ ਹੋ ਗਏ ਆ। ਰਸਤਾ ਦੇਖੋ ਹੁਣ। ਚਲੋ ਜੀ, ਸਾਰਾ ਭਿੱਜੇ ਪਏ ਬੂਟ ਬਾਟ ਸਾਰੇ ਗਿੱਲੇ ਹੋ ਗਏ ਆ। ਦੇਖੋ, ਜਾਣਾ ਤਾਂ ਸੀਗਾ ਮਿਨੀ ਗੋਆ ਵੀ ਤੁਹਾਨੂੰ ਦਿਖਾਣਾ ਸੀਗਾ, ਤੇ ਹੁਣ ਪਰ
ਵਾਪਸੀ ਹੋ ਰਹੇ ਆ।
ਹੁਣ ਵਾਪਸੀ ਹੋ ਰਹੇ ਆ। ਆਹ ਉੱਪਰ ਰਸਤਾ ਚੱਲ ਜਾਂਦਾ ਡਲਹੌਜੀ ਨੂੰ, ਡਲਹੌਜੀ ਨੂੰ, ਤੇ ਇੱਧਰ ਪਠਾਨਕੋਟ ਵਾਲਾ ਰਸਤਾ ਆ। ਤੇ ਆਪਾਂ ਹੁਣ ਡਲਹੌਜੀ ਵਾਲੀ ਸਾਈਡ ਜਾਂਦੇ ਆ। ਆਹ ਦੇਖੋ ਧੁੰਦ, ਦੇਖ ਧੁੰਦ ਕਿੱਦਾਂ ਪਈ ਆ, ਬੱਦਲ ਆ। ਆਹ ਪਠਾਨਕੋਟ ਨੂੰ ਜਾਂਦਾ ਰਸਤਾ ਤੇ ਆਹ ਡਲਹੌਜੀ ਨੂੰ ਜਾਂਦਾ, ਤੇ ਆਹ ਡੈਮ ਨੂੰ ਜਾਂਦਾ ਪਿੱਛੇ ਰਸਤਾ ਜਿਹੜਾ ਦੇਖ ਰਹੇ ਹੋ ਤੁਸੀਂ। ਤੇ ਜਦੋਂ ਵੀ ਜਾਣਾ ਤੁਸੀਂ ਡੈਮ ਤੇ, ਆ ਇੱਥੇ ਫੋਟੋ ਸਟੇਟ ਹੁੰਦੀ ਆ, ਫੋਟੋ ਸਟੇਟ ਕਰਵਾ ਕੇ ਆਧਾਰ ਕਾਰਡ ਦੀ, ਜਾਂ ਫਿਰ ਆਧਾਰ ਕਾਰਡ ਦੀ ਫੋਟੋ ਸਟੇਟ ਕਰਵਾ ਕੇ ਆਓ। ਤੇ ਚਲੋ ਨੈਕਸਟ ਦਿਖਾਉਂਦੇ ਤੁਹਾਨੂੰ। ਆਹ ਠੰਡ ਲੱਗਣ ਲੱਗ ਪਈ ਓਏ। ਓ ਬਣਾਓ
ਦੇਖੋ, ਇੱਥੇ ਤਾਂ ਏਦਾਂ ਲੱਗ ਰਿਹਾ ਜਿਵੇਂ ਧੁੰਦ ਪੈ ਰਹੀ ਹੈ। ਇੰਨਾ ਠੰਡਾ ਇਲਾਕਾ ਆ।
ਫਰੰਟ ਕੈਮਰਾ ਕਰੀ। ਇੱਥੇ ਜਦੋਂ ਵੀ ਆਓ ਆਪਣਾ ਬਾਰਿਸ਼ ਦਾ ਮਾੜਾ ਮੋਟਾ ਲੈ ਕੇ ਆਓ ਜੁਗਾੜ ਪਾਣੀ, ਬਹੁਤ ਔਖਾ ਹੁੰਦਾ ਇੱਧਰ।
ਉਹ ਬਹੁਤ ਲੱਗੀ ਆ ਯਾਰ।
ਹਾਂਜੀ, ਬਾਰਿਸ਼ ਦਾ ਕੋਈ ਪਤਾ ਨਹੀਂ ਲੱਗਦਾ। ਜਦੋਂ ਆਪਾਂ ਆਏ ਸੀਗੇ ਧੁੱਪ ਸੀਗੀ ਵੈਸੇ, ਤੇ ਥੋੜ੍ਹੀ ਥੋੜ੍ਹੀ ਮਤਲਬ ਕਿ ਬਾਰਿਸ਼ ਪੈ ਕੇ ਹਟੀ ਗਈ ਪਹਿਲਾਂ। ਤੇ ਜਦੋਂ ਪਠਾਨਕੋਟ ਤੋਂ ਆਪਾਂ ਉੱਪਰ ਚੜ੍ਹ ਜਾਂਦੇ ਹਾਂ ਤੇ ਇੱਧਰ ਮੌਸਮ ਦਾ ਕੋਈ ਪਤਾ ਨਹੀਂ ਹੈਗਾ। ਆਹ ਇੱਧਰ ਦੇਖੋ ਥਾਣਾ ਧਾਰ ਕਲਾ, ਧਾਰ ਕਲਾ, ਧਾਰ ਕਲਾ ਥਾਣਾ।
ਸਾਡੀ ਪਲੈਨਿੰਗ ਚੇਂਜ ਹੋ ਗਈ ਹੈ ਕਿਉਂਕਿ ਅੱਗੇ ਬਾਰਿਸ਼ ਬਹੁਤ ਜ਼ਿਆਦਾ ਆ, ਇਸ ਕਰਕੇ ਅਸੀਂ ਵਾਪਸੀ ਕਰ ਰਹੇ ਹਾਂ ਤੇ ਪਠਾਨਕੋਟ ਨੂੰ।
ਵਾਪਸੀ ਕਰ ਰਹੇ ਹਾਂ ਜੀ, ਵਾਪਸੀ
ਕੋਈ ਨਹੀਂ, ਨੈਕਸਟ ਟਾਈਮ ਆਵਾਂਗੇ ਤੇ ਤੁਹਾਨੂੰ ਮਿਨੀ ਗੋਆ ਦਿਖਾਵਾਂਗੇ।
ਵਾਪਸੀ ਕਰ ਰਹੇ ਹਾਂ, ਠੰਡ ਬਹੁਤ ਲੱਗ ਰਹੀ ਹੈ। ਅਗਲੇ ਵਲੌਗ 'ਚ ਤੁਹਾਨੂੰ ਮਿਨੀ ਗੋਆ ਦਿਖਾਵਾਂਗੇ। ਆਹ ਇੱਧਰ ਵਿਊ ਚੈੱਕ ਕਰਾਓ ਜੀ, ਆਹ ਦੇਖੋ, ਆਹ ਦੇਖੋ, ਰਸਤਾ ਵੀ ਚੈੱਕ ਕਰਾਓ, ਪਹਾੜ ਪੱਥਰ ਡਿੱਗੇ ਪਏ ਆ, ਦੇ
ਆਹ ਦੇਖੋ ਮੌਸਮ, ਆਹ ਦੇਖੋ ਬਾਰਿਸ਼ ਕਰਕੇ ਪੱਥਰ ਡਿੱਗੇ ਆ ਰਸਤੇ 'ਚ।
ਪੱਥਰ ਡਿੱਗੇ ਪਏ ਰਸਤੇ 'ਚ। ਆ ਹੁਣੇ ਤਾਜ਼ੇ ਤਾਜ਼ੇ ਡਿੱਗੇ ਆ। ਭਰਾਵਾ ਨਿਕਲ ਪਿਆ ਫਟਾਫਟ ਇੱਧਰ ਦੇਖੋ, ਆਹ ਉੱਪਰਲਾ ਦੇਖੋ ਮੌਸਮ, ਓਏ ਹੋਏ ਹੋਏ, ਓ ਠੰਡੀ।
ਹੂੰ ਹੂੰ ਆਹ ਦੇਖੋ ਪਾਣੀ ਪਹਾੜਾਂ 'ਚੋਂ।
ਉਹ ਉੱਪਰ ਦੇਖੋ ਬੱਦਲ, ਉਹ ਉੱਪਰ ਉਹ ਬੱਦਲ ਦੀ ਬਣਾ, ਉਹ ਉਹ ਦੇਖੋ ਉੱਪਰ ਬੱਦਲ।
ਸਹੀ ਗੱਲ ਹੈ।
ਇੱਥੇ ਖੜਨਾ ਅਲਾਉਡ ਨਹੀਂ ਹੈਗਾ।
ਹੂੰ,
ਚਲੋ ਨਿਕਲੋ ਫਟਾਫਟ। ਆ ਪੱਥਰ ਹੁਣੇ ਡਿੱਗੇ ਆ ਦੇ, ਆ ਦੇ ਪੱਥਰ ਹੁਣੇ ਡਿੱਗੇ।
ਸਹੀ ਗੱਲ ਹੈ, ਹੁਣੇ ਡਿੱਗੇ ਆ। ਜਦੋਂ ਅਸੀਂ ਗਏ ਸੀ ਉਦੋਂ ਨਹੀਂ ਸੀਗੇ ਇੱਥੇ, ਅਸੀਂ ਰੁਕੇ ਸੀ। ਅਸੀਂ ਵਾਪਸੀ ਹੋ ਰਹੇ ਹਾਂ। ਹੌਲੀ ਚਲੋ।
ਕੁਆਲਿਟੀ ਸਹੀ ਆ ਰਹੀ ਹੈ, ਦਿਖਾ ਦੋ ਤੁਹਾਨੂੰ। ਕੁਆਲਿਟੀ ਠੀਕ ਠਾਕ ਹੀ ਮਿਲਣੀ ਆ ਹੁਣ। ਬਾਕੀ ਬਾਰਿਸ਼ ਪੈ ਰਹੀ ਹੈ।
ਇਹ ਤਾਂ ਹੋ ਗਿਆ ਤਾਂ ਕੇਦਾਰਨਾਥ ਆ ਗਏ।
ਓ ਠੰਡ ਪੈ ਗਈ ਪੂਰੀ, ਠੰਡ ਪਾ। ਬਾਰਿਸ਼ ਪੈ ਰਹੀ ਆ, ਦੇਖ ਲਓ ਸ਼ੀਸ਼ਾ। ਬਾਰਿਸ਼ ਦੇ ਵਿੱਚ ਹੀ ਜਾ ਰਹੀ ਹੈ ਗੱਡੀ ਸਾਡੀ। ਜਿੰਨਾ ਕੁ ਹੋ ਸਕਿਆ ਉਹਨਾਂ ਕੁ ਆਪਾਂ ਬਣਾਵਾਂਗੇ। ਮੋਬਾਈਲ ਵਾਟਰ ਪ੍ਰੂਫ ਨਹੀਂ ਹੈਗਾ ਪਰ
ਆ
ਆਹ ਬਾਰਿਸ਼ ਤੇਜ਼ ਹੋ ਗਈ ਆ ਤੇ ਹੁਣ ਆਪਾਂ ਰੋਕਣ ਲੱਗ।
ਪਠਾਨਕੋਟ ਹੈ ਨਹੀਂ ਪੈਂਦਾ ਕੋਈ ਨਹੀਂ।
ਪਠਾਨਕੋਟ ਨਹੀਂ ਪੈਂਦਾ ਪਿਆ।
उधर भी नहीं है, चुड़ियाल भी नहीं है।
ਇਹਦੇ ਕਰਕੇ ਥੋੜਾ ਸਾਈਡ ਤੇ ਰੁਕਣਾ ਪੈ ਗਿਆ, ਪਰ ਦਿਲ ਕਰਦਾ ਪਿਆ ਵੀ ਚੱਲੀਏ ਵਾਪਸੀ, ਬਾਰਿਸ਼ ਵਿੱਚ ਹੀ ਚੱਲੇ ਜਾਇਆ ਜਾਵੇ। ਤੇ ਇੱਥੇ ਕੁਝ ਬੰਦਿਆਂ ਨੇ ਦੱਸਿਆ ਵੀ ਪਠਾਨ।